ਤੇਰਾਂ ਤੋਂ ਸਤਾਰਾਂ ਸਾਲਾਂ ਦੇ ਮੁੰਡਿਆਂ ਨੂੰ ਪਿੰਡ ਦਾ ਦੁਕਾਨਦਾਰ ਤਮਾਕੂ, ਜਰਦਾ, ਬੀੜੀ ਨਹੀਂ ਵੇਚ ਸਕਦਾ ਅਤੇ ਠੇਕੇਦਾਰ ਸ਼ਰਾਬ ਨਹੀਂ ਦੇ ਸਕਦਾ, ਕਿਉਂਕਿ ਉਹ ਨਾਬਾਲਗ ਨੇ। ਨਾਬਾਲਗਾਂ ਨੂੰ ਨਸ਼ਾ ਨਹੀਂ ਵੇਚ ਸਕਦਾ। ਜੇ ਕੋਈ ਦੁਕਾਨਦਾਰ ਵੇਚਦਾ ਹੈ, ਉਸ ਤੇ ਭਾਈ ਕਾਰਵਾਈ ਹੋਵੇਗੀ ਤੇ ਪੁਲਿਸ ਕਾਰਵਾਈ ਕੀਤੀ ਜਾਵੇਗੀ। ਇਹ ਪਹਿਲਾ ਮਤਾ ਹੈ। ਦੂਸਰੇ ਮਤੇ ਆਪਾਂ ਪਾਉਣੇ ਨੇ ਇੱਕ ਦੋ। ਇਹ ਮਤਾ ਆਪਾਂ ਸਾਰਿਆਂ ਨੇ ਲਾਗੂ ਕਰਨਾ ਹੈ। ਕੋਈ ਵੀ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਦੇ ਘਰੇ ਜਾਂ ਕਿਸੇ ਦੀ ਗਲੀ ਦੇ ਵਿੱਚ, ਜਿਵੇਂ ਅੱਜ ਬਹੁਤ ਸਾਰਾ ਰੌਲਾ ਪਿਆ ਇੱਥੇ, ਕਿਉਂਕਿ ਲੋਕ ਗਲੀਆਂ ਦੇ ਵਿੱਚ ਮੱਲੋ ਮੱਲੀ ਘਰਾਂ ਦੇ ਵਿੱਚ ਬਹਿ ਕੇ ਨਸ਼ਾ ਕਰਦੇ ਨੇ। ਭਾਈ, ਇਹ ਪੰਚਾਇਤ ਦਾ ਕੰਮ ਹੈ, ਨਗਰ ਦਾ ਕੰਮ ਹੈ। ਇਹ ਸਾਰਾ ਨਗਰ ਪ੍ਰੇਮ ਸਤਿਕਾਰ ਦੇ ਨਾਲ ਜਿਹੜਾ ਕੋਈ ਵੀ ਨਸ਼ਾ ਕਰਦਾ ਹੈ, ਵੇਚਦਾ ਹੈ, ਉਹ ਬੰਦ ਕਰੋ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪੰਚਾਇਤ ਉਸ ਨੂੰ ਫਰੀ ਨਸ਼ਾ ਛਡਾਵੇਗੀ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਦੀ ਮਦਦ ਕੀਤੀ ਜਾਵੇਗੀ। ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗ੍ਰਾਮ ਪੰਚਾਇਤ ਸਰਪੰਚ ਬਲਕਾਰ ਸਿੰਘ, ਸਮੂਹ ਮੈਂਬਰ ਸਾਹਿਬਾਨ, ਪਤਵੰਤੇ ਸੱਜਣ, ਜਥੇਬੰਦੀਆਂ ਦੇ ਨੁਮਾਇੰਦੇ, ਸੀਪੀਐਮਐਲ ਦੇ ਨੁਮਾਇੰਦੇ, ਕਲੱਬ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਡੇਰਾ ਸਾਹਿਬ ਦੇ ਪ੍ਰਬੰਧਕ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਅੱਜ ਮਤੇ ਪਾਏ ਗਏ ਨੇ ਭਾਈ, ਉਹ ਆਪਾਂ ਗੁਰੂ ਘਰ ਦੇ ਵਿੱਚੋਂ ਬੋਲ ਰਹੇ ਹਾਂ ਤਾਂ ਕਿ ਸਾਰਾ ਨਗਰ, ਨੌਜਵਾਨ, ਬਜ਼ੁਰਗ, ਸਾਡੀਆਂ ਰੱਬ ਵਰਗੀਆਂ ਮਾਵਾਂ ਭੈਣਾਂ ਵੀ ਇਸ ਦੇ ਵਿੱਚ ਸਹਿਯੋਗ ਕਰਨ। ਪਿੰਡ ਘਰਾਂਗਣਾ ਦੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਹਿਲਾ ਮਤਾ, ਬਾਰਡਰ ਬੱਸ ਦੇ ਵਿੱਚ ਬਿਨਾਂ ਮੁਲਾਜ਼ਮਾਂ ਤੋਂ ਕੋਈ ਵੀ ਹੋਰ ਬਗਿਆਤੀ ਜਾਂ ਕੋਈ ਨਸ਼ਾ ਕਰਕੇ ਨਾ ਆਵੇ ਭਾਈ। ਪਹਿਲਾ ਮਤਾ। ਦੂਸਰਾ ਮਤਾ, ਕੋਈ ਵੀ ਬੰਦਾ ਪਿੰਡ ਦੇ ਵਿੱਚੋਂ ਨਸ਼ਾ ਵੇਚਦਾ ਫੜਿਆ ਗਿਆ ਹੈ, ਉਸ ਦੇ ਮਗਰ ਗ੍ਰਾਮ ਪੰਚਾਇਤ ਨਹੀਂ ਜਾਵੇਗੀ, ਨਾ ਕੋਈ ਜਥੇਬੰਦੀ ਜਾਵੇਗੀ, ਨਾ ਕੋਈ ਪਤਵੰਤਾ ਸੱਜਣ ਜਾਵੇਗਾ, ਭਾਵਾਂ ਦੀ ਕਿੰਨਾ ਵੀ ਕਿਸੇ ਨਾਲ ਲੇਸ ਹੋਵੇ, ਕੋਈ ਵੀ ਪੰਚਾਇਤ ਦਾ ਬੰਦਾ ਨਹੀਂ ਜਾਵੇਗਾ। ਤੇ ਜੇ ਕੋਈ ਵੀ ਜਾਵੇਗਾ, ਉਸ ਦਾ ਨਗਰ ਵੱਲੋਂ, ਪੰਚਾਇਤ ਵੱਲੋਂ, ਜਥੇਬੰਦੀਆਂ ਵੱਲੋਂ ਬਾਈਕਾਟ ਕੀਤਾ ਜਾਵੇਗਾ। ਕੋਈ ਵੀ ਬੰਦਾ ਅਗਰ ਨਸ਼ਾ ਵੇਚਦਾ ਫੜਿਆ ਗਿਆ ਹੈ, ਉਹ ਆਪਣਾ ਜ਼ਿੰਮੇਵਾਰ ਆਪ ਹੋਵੇਗਾ। ਪਿੰਡ ਦੀਆਂ ਸਾਂਝੀਆਂ ਥਾਵਾਂ ਜਿਵੇਂ ਧਰਮਸ਼ਾਲਾ, ਡੇਰਾ ਟੱਲਾ, ਕੋਈ ਵੀ ਚੌਂਕ ਵਿੱਚ ਬੈਠ ਕੇ ਨਸ਼ਾ ਨਹੀਂ ਕਰਾ ਕਰ ਸਕਦਾ। ਜੇ ਕੋਈ ਚੌਂਕਾਂ ਦੇ ਵਿੱਚ ਨਸ਼ਾ, ਡੇਰੇ ਦੇ ਵਿੱਚ ਨਸ਼ਾ ਕਰਦਾ ਜਾਂ ਕਿਸੇ ਧਰਮਸ਼ਾਲਾ ਦੇ ਵਿੱਚ ਨਸ਼ਾ ਕਰਦਾ ਫੜਿਆ ਗਿਆ, ਉਸ ਤੇ ਕਾਰਵਾਈ ਕੀਤੀ ਜਾਵੇਗੀ ਅਤੇ ਪੁਲਿਸ ਨੂੰ ਤੁਰੰਤ ਦੱਸਿਆ ਜਾਵੇਗਾ। ਪਿੰਡ ਦੀਆਂ ਦੁਕਾਨਾਂ ਤੇ ਅਸਪਲਿੰਗੰਗ।